ਅੱਧੇ ਕਿੱਲੇ ਦੇ ਵਿੱਚ ਜਾਂ ਤਾਂ ਗਲੀ ਸੜੀ ਰੂੜੀ ਦੀਆਂ ਚਾਰ ਟਰਾਲੀਆਂ ਪਾਉਣ, ਜਾਂ ਫਿਰ ਅੱਠ ਦਸ ਕੁਇੰਟਲ ਘਣ ਜੀਵ ਅੰਮ੍ਰਿਤ ਬਣਦਾ, ਉਹ ਪਾ ਕੇ ਖੇਤ ਦੀ ਤਿਆਰੀ ਕਰਨ। ਠੀਕ ਹੈ ਜੀ, ਉਹਨੂੰ ਵਾਹੁਣ, ਉਹਨੂੰ ਤਿਆਰ ਕਰਨ।
ਇਹ ਘਣ ਜੀਵ ਅੰਮ੍ਰਿਤ ਕਿਵੇਂ ਬਣਦਾ ਹੈ ਜੀ, ਜੇ ਕਿਸੇ ਨੇ ਬਣਾਉਣਾ ਹੋਵੇ ਤਾਂ?
ਘਣ ਜੀਵ ਅੰਮ੍ਰਿਤ ਇੱਕ ਕੁਇੰਟਲ ਗੋਹਾ ਲੈ ਕੇ, ਜਿਹੜਾ ਗਿੱਲਾ ਗੋਹਾ ਆਪਣਾ ਤਾਜ਼ਾ ਗੋਹਾ ਲੈ ਕੇ, ਉਹਦੇ ਵਿੱਚ ਡੇਢ ਕਿੱਲੋ ਪੁਰਾਣਾ ਨਿਕੰਮਾ ਗੁੜ ਪਾ ਦਿਓ ਘੋਲ ਕੇ, ਛੇ ਸੱਤ ਲੀਟਰ ਉਹਦੇ ਵਿੱਚ ਪਿਸ਼ਾਬ ਪੈਂਦਾ, ਗਾਂ ਦਾ ਪਾ ਦਿਓ, ਮੱਝ ਦਾ ਪਾ ਦਿਓ, ਜਿਹਦਾ ਮਰਜ਼ੀ ਪਾ ਦਿਓ, ਅਤੇ ਡੇਢ ਕਿੱਲੋ ਬੇਸਣ ਪਾ ਦਿਓ, ਕਿਸੇ ਵੀ ਦਾਲ ਦਾ ਪਾਊਡਰ ਪਾ ਦਿਓ, ਅਤੇ ਉਹ ਪ੍ਰੋਟੀਨ ਹੁੰਦੀ ਹੈ ਉਹਦੇ ਵਿੱਚ, ਜਿਵੇਂ ਛੋਲਿਆਂ ਦਾ ਹੋ ਗਿਆ, ਮੂੰਗੀ ਦੀ ਦਾਲ, ਜਿਹਦਾ ਮਰਜ਼ੀ ਪਾ ਦਿਓ, ਡੇਢ ਕਿੱਲੋ, ਕਿੱਲੋ ਡੇਢ ਕਿੱਲੋ ਉਹ ਪਾ ਦਿਓ। ਅਤੇ ਕਿੱਲੋ ਕੁ ਦੇ ਕਰੀਬ ਮਿੱਟੀ ਲੈਣੀ ਆਪਾਂ ਨੇ, ਜਿਹੜੀ ਬੋਹੜ ਦੇ ਥੱਲੇ ਹੋਵੇ, ਪਿੱਪਲ ਦੇ ਥੱਲੇ ਹੋਵੇ ਜਿਹੜੀ, ਜਾਂ ਫਿਰ ਜਿੱਥੇ Kudrati kheti ਹੋ ਰਹੀ ਹੋਵੇ।
ਹੂੰ।
ਕੁਦਰਤੀ ਖੇਤੀ ਜਿੱਥੇ ਘਾਹ ਫੂਸ ਪਿਆ ਹੋਵੇ ਨਾ, ਉਹਦੇ ਥੱਲੇ ਮਿੱਟੀ ਬਹੁਤ ਸ਼ਾਨਦਾਰ ਹੁੰਦੀ ਹੈ। ਉੱਥੇ ਜੀਵਾਣੂ ਜੀਵਾਣੂਆਂ ਨੇ ਬਹੁਤ ਕੰਮ ਕੀਤਾ ਹੁੰਦਾ, ਉੱਥੇ ਜੀਵਾਣੂ ਬੜੇ ਹੁੰਦੇ ਨੇ।
ਜੀ।
ਆਪਾਂ ਜੀਵਾਣੂ ਪੈਦਾ ਕਰਨੇ ਨੇ। ਜਿਹੜਾ ਘਣ ਜੀਵ ਅੰਮ੍ਰਿਤ ਹੈ, ਘਣ ਦਾ ਮਤਲਬ ਹੁੰਦਾ ਵੀ ਸੰਘਣਾਪਣ, ਉਹਦੇ ਵਿੱਚ ਜੀਵ ਹੁੰਦੇ ਨੇ, ਜੀਵ, ਜੀਵਾਂ ਦਾ ਸਮਝਦੇ ਆ।
ਇਹ ਕਿੰਨਾ ਕੁ ਪੁਰਾਣਾ ਫਿਰ ਹੋਣਾ ਚਾਹੀਦਾ ਜਦੋਂ ਖੇਤ 'ਚ ਇਸਤੇਮਾਲ ਕਰਨਾ ਹੈ?
ਇਹ ਤਾਂ ਤੁਸੀਂ ਤਿਆਰ ਕਰ ਲਓ ਵੀਹ ਦਿਨਾਂ 'ਚ, ਇੱਕ ਮਹੀਨੇ ਦਾ ਤੁਸੀਂ ਤਿਆਰ ਕਰ ਲਓ, ਇੱਕ ਮਹੀਨਾ ਪਹਿਲਾਂ ਤਿਆਰ ਕਰ ਲਓ,
ਠੀਕ ਹੈ। ਠੀਕ ਹੈ।
ਅਤੇ ਉਹ ਬਹੁਤ ਵਧੀਆ ਸ਼ਾਨ, ਉਹਦੇ 'ਚ ਛਿੱਟਾ ਦੇ ਲਓ, ਇੰਨਾ ਸ਼ਾਨਦਾਰ ਤਿਆਰ ਹੋ ਜਾਂਦਾ।
ਹੂੰ, ਖੇਤ ਦੀ ਤਿਆਰੀ ਦੇ ਵਿੱਚ ਹੋਰ ਕੀ ਕੁਝ ਕੀਤਾ ਜਾ ਸਕਦਾ ਹੈ?
ਖੇਤ ਦੀ ਤਿਆਰੀ ਦੇ ਵਿੱਚ ਇਹੀ ਹੈ, ਜੇ ਆਪਾਂ ਜੇ ਆਪਾਂ ਨੇ ਰੌਣੀ ਕਰਨੀ ਹੈ ਤਾਂ ਉਹਦੇ ਵਿੱਚ ਜੀਵ ਅੰਮ੍ਰਿਤ ਆਪਾਂ ਦੋ ਸੌ ਲੀਟਰ ਪਾ ਲਓ, ਚਾਰ ਸੌ ਲੀਟਰ ਪਾ ਲਓ, ਜਿੰਨਾ ਮਰਜ਼ੀ ਪਾ ਲਓ। ਉਹ ਜੀਵ ਅੰਮ੍ਰਿਤ ਵੀ ਇੱਦਾਂ ਹੀ ਬਣਦਾ, ਦੋ ਸੌ ਲੀਟਰ ਦਾ ਡਰੰਮ ਲੈਣਾ ਪੈਂਦਾ ਪਲਾਸਟਿਕ ਦਾ, ਉਹਦੇ ਵਿੱਚ ਇੱਕ ਸੌ ਅੱਸੀ ਲੀਟਰ ਪਾਣੀ।